ਅਕਾਲੀ ਉਹੀ ਹੈ ਜਿਹੜਾ ਅਕਾਲ ਪੁਰਖ ਨੂੰ ਸਮਰਪਿਤ ਹੋਏਗਾ। ਬੀਜੇਪੀ ਸਾਨੂੰ ਸਿਧਾਂਤ ਸਿਖਾਏਗਾ, ਬੀਜੇਪੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਕੀਤੇ ਹੋਏ ਹੁਕਮ ਨੂੰ ਮੰਨਣ ਵਾਸਤੇ ਕਹੇਗਾ, ਬੀਜੇਪੀ ਸਾਨੂੰ ਕਹੇਗਾ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਹਾਨ ਕਹੋ। I am not part of B J P.
ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਅਕਾਲ ਤਖਤ ਸਾਹਿਬ ਤੇ ਹੁਕਮਾਂ ਦੇ ਉੱਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਲੇਕਿਨ ਉਹ ਹੁਣ ਪੰਜ ਮੈਂਬਰੀ ਕਮੇਟੀ ਹੋ ਚੁੱਕੀ ਹੈ। ਤਾਂ ਬੀਬੀ ਜਗੀਰ ਕੌਰ ਜੀ ਸਾਡੇ ਨਾਲ ਮੌਜੂਦ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ? ਅੱਜ ਸਾਰੇ ਅਕਾਲੀ ਦਲ ਦੇ ਨੁਮਾਇੰਦੇ ਪਹੁੰਚੇ ਨੇ ਤੇ ਪਰ ਨਿਯੋਤਾ ਤੇ ਅਕਾਲ ਤਖਤ ਸਾਹਿਬ ਵੱਲੋਂ ਸੀ ਕਿ ਸਾਰੇ ਆਣ, ਪਰ ਸੁਖਬੀਰ ਬਾਦਲ ਵੀ ਨਹੀਂ ਆਏ।
ਜਿਨ੍ਹਾਂ ਨੇ ਤਖਤ ਦਾ ਹੁਕਮ ਮੰਨਣਾ ਉਹ ਸਾਰੇ ਆ ਰਹੇ।
ਅੱਛਾ ਜੀ।
ਕਿਉਂਕਿ ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਹਰ ਸਿੱਖ ਅਕਾਲ ਪੁਰਖ ਨੂੰ ਸਮਰਪਿਤ ਹੈ।
ਜੀ,
ਅਕਾਲੀ ਉਹੀ ਹੈ ਜਿਹੜਾ ਅਕਾਲ ਪੁਰਖ ਨੂੰ ਸਮਰਪਿਤ ਹੋਏਗਾ। ਸੋ ਜਿਹੜਾ ਅਕਾਲੀ ਹੋਏਗਾ, ਅਕਾਲ ਪੁਰਖ ਨੂੰ ਸਮਰਪਿਤ ਹੋਏਗਾ, ਉਹ ਜ਼ਰੂਰ ਆ ਕੇ ਇੱਥੇ ਹਾਜ਼ਰੀ ਵੀ ਲਵਾਏਗਾ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਜਾ ਰਹੀ ਹੈ ਉਹਦੇ ਉਹਦੇ ਵਿੱਚ ਸ਼ਾਮਲ ਹੋ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੇਗਾ।
ਪਰ ਉਹਨਾਂ ਵੱਲੋਂ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਲਰੇਡੀ ਭਰਤੀ ਕੀਤੀ ਗਈ, ਉਹਨਾਂ ਕਿਹਾ ਲੱਖਾਂ ਦੀ ਤਾਦਾਦ 'ਚ ਤੀਹ ਲੱਖ ਤੋਂ ਉੱਤੇ, ਤੇ ਉਹਨਾਂ ਨੇ ਕਿਹਾ ਸਾਡੇ ਕੋਲ ਤੇ ਭਰਤੀ ਹੋ ਚੁੱਕੀ ਹੈ, ਤੇ ਉਹ ਭਰਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਚਲੋ ਮੈਂ ਕਿਸੇ ਬਾਰੇ ਕੁਝ ਨਹੀਂ ਕਹਿਣਾ, ਜੇ ਉਹਨਾਂ ਨੇ ਕਰ ਲਈ ਹੈ ਤੇ ਉਹ ਚਿੰਤਾ ਕਾਹਦੀ ਕਰਦੇ?
ਹੂੰ
ਉਹਨਾਂ ਨੂੰ ਕਾਹਦੀ ਚਿੰਤਾ? ਤੀਹ ਲੱਖ ਤੇ ਉਹਨਾਂ ਕੋਲ ਹੈਗਾ ਤੇ ਹੁਣ ਅਸੀਂ ਤੁਰ ਪਏ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ ਤੁਰਾਂਗੇ, ਜੋ ਗੁਰੂ ਕਿਰਪਾ ਕਰੇਗਾ।
ਪਰ ਤੀਹ ਲੱਖ ਵਾਲੇ ਤੁਹਾਡੇ ਕੋਲ ਥੋੜੀ ਆਣਗੇ। ਹੁਣ ਤੀਹ ਲੱਖ ਜਰਾ ਇੱਕ ਵਾਰੀ ਅਕਾਲੀ ਦਲ 'ਚ ਭਰਤੀ ਹੋ ਗਿਆ, ਡਬਲ ਡਬਲ ਭਰਤੀ ਥੋੜੀ ਹੋਏਗੀ।
ਜੇ ਹੋਈ ਹੋਏਗੀ, ਮੈਂ ਤਾਂ ਕਹਿੰਦੀ ਹਾਂ ਨਾ, ਉੱਥੇ ਹੋਈ ਨਹੀਂ ਕੋਈ, ਉਹਦੇ ਸਭ ਝੂਠ ਬੋਲ ਰਹੇ ਆ। ਪਿੰਡਾਂ 'ਚ ਕਿਸੇ ਪਿੰਡ 'ਚ ਜਾ ਕੇ ਪੁੱਛ ਲਓ ਵੀ ਭਰਤੀ ਕਿੱਥੇ ਹੋਈ ਹੈ, ਕਿਸੇ ਪਿੰਡ 'ਚੋਂ।
ਹੂੰ
ਉਹ ਕਈ ਮੈਂ ਦੇਖੇ ਕਾਪੀਆਂ ਵਿਚਾਰੇ ਉਹਦੇ ਖੂਹ ਸੁੱਟਣ ਡਏ ਸੀ ਸਿਰ ਤੇ ਰੱਖ ਕੇ, ਕਹਿੰਦੇ ਏਡੀ ਗਲਤੀ ਕੀਤੀ ਇਹਨਾਂ ਨੇ।
ਹੂੰ
ਕੋਈ ਇੱਕ ਮਹੀਨੇ 'ਚ ਤੀਹ ਲੱਖ ਕੀ, ਇੱਕ ਮਹੀਨੇ 'ਚ ਦਸ ਲੱਖ ਦੀ ਭਰਤੀ ਕਰਨੀ ਔਖੀ ਹੈ, ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ।
ਪਰ ਪਰ ਬੀਬੀ ਜੀ, ਇਹ ਕੀ ਚੱਕਰ ਚੱਲਿਆ ਕਿ ਇੱਕ ਪਾਸੇ ਇਹ ਮੇਰੀ ਗੱਲ ਸੁਣੋ, ਹਾਂਜੀ, ਕੌਣ?
ਉਹ ਉਹ ਆਦਤ ਤੋਂ ਮਜਬੂਰ ਹੈ, ਲੋਕਾਂ ਨੂੰ ਗੁੰਮਰਾਹ ਕਰਨ ਲਈ ਆਦਤ ਤੋਂ ਮਜਬੂਰ ਹੈ। ਛੱਡੋ, ਜਿਹੜੇ ਉੱਥੇ ਬੈਠੇ ਗਦਾਰ ਬੈਠੇ ਨਾ ਦਫ਼ਤਰ 'ਚ, ਉਹ ਗਦਾਰੀ ਕਰ ਰਹੇ ਪਾਰਟੀ ਨਾਲ।
ਪਰ ਉਹ ਤੇ ਤੁਹਾਨੂੰ ਬਾਗੀ ਦਾ ਨਾਮ ਤੁਹਾਨੂੰ ਦੇ ਰਹੇ ਆ, ਗੱਦਾਰੀ ਦਾ ਨਾਮ ਤੁਹਾਨੂੰ ਦੇ ਰਹੇ ਆ।
ਸਾਨੂੰ ਕੋਈ ਚਿੰਤਾ, ਬਾਗੀ ਕੌਣ ਹੁੰਦਾ ਹੈ? ਬਾਗੀ ਉਹ ਹੁੰਦਾ ਜਿਹੜਾ ਝੂਠ ਵਿੱਚੋਂ ਨਿਕਲ ਕੇ ਕੋਈ ਮਿਸ਼ਨ ਲੈ ਕੇ ਤੁਰੇ, ਸੱਚ ਦੀ ਆਵਾਜ਼ ਉਠਾਏ।
ਹੂੰ ਨਹੀਂ ਪਰ ਹੂੰ ਅੱਛਾ, ਤੁਸੀਂ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਹੋ।
ਅਸੀਂ ਸੱਚ ਦੀ ਆਵਾਜ਼ ਉਠਾ ਰਹੇ ਹਾਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਅੱਜ ਪਤਾ ਲੱਗਾ ਕਿ ਮੇਰਾ ਹੁਕਮ ਜਿਹੜਾ ਚਾਰ ਕਮਰਿਆਂ ਤੱਕ ਰਹਿ ਜਾਂਦਾ, ਇਸ ਤੋਂ ਗਾਂਹ ਨਹੀਂ ਜਾਂਦਾ।
ਦੇਖੋ, ਸਾਰੇ ਸੰਸਾਰ ਦੇ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਹੁਕਮ ਅਕਾਲ ਤਖਤ ਸਾਹਿਬ ਦਾ ਇਕੱਲੇ ਚਾਰ ਦੀਵਾਰੀ 'ਚ ਨਹੀਂ ਹੈ, ਇਹ ਸਾਰੇ ਸੰਸਾਰ ਦੇ ਵਿਸ਼ਵ ਭਰ ਦੇ ਲੋਕਾਂ 'ਚ ਜਾਂਦਾ ਹੈ।
ਪਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜੋ ਸਰਦਾਰ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਕਿਹਾ ਗਿਆ, ਸੁਖਬੀਰ ਸਿੰਘ ਬਾਦਲ ਵੱਲੋਂ ਭਰਤੀ ਮੁਹਿੰਮ ਚਲਾਈ ਗਈ, ਬੜੇ ਵੱਡੇ ਪੱਧਰ ਤੇ ਕਾਪੀਆਂ ਸਾਈਨ ਕਰਾਏ ਗਏ, ਉਹਦਾ ਤੁਸੀਂ ਕਿਉਂ ਨਹੀਂ ਪਾਰਟ ਬਣੇ?
ਅਸੀਂ ਕਿਉਂ ਬਣੀਏ ਜੀ ਝੂਠੀ ਭਰਤੀ ਦਾ? ਅਸੀਂ ਤੇ ਬਣਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕੀਤੇ ਹੋਏ ਹੁਕਮ ਤੇ। ਇਹ ਸਭ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਆਏ ਆ।
ਪਰ ਉਹਨਾਂ ਨੂੰ ਕੀ ਕੀ ਕਹੋਗੇ? ਇਹ ਤੇ ਟਕਰਾਅ ਵਾਲੀ ਸਥਿਤੀ ਹੋ ਗਈ ਨਾ ਇੱਕ। ਤੁਸੀਂ ਕਹੋਗੇ ਕੱਲ ਨੂੰ ਤੁਸੀਂ
ਨਹੀਂ, ਸਾਡੇ ਕੋਈ ਸਾਡਾ ਕੋਈ ਟਕਰਾਅ ਨਹੀਂ ਜੀ। ਇੱਕ ਪਾਸੇ ਸੱਚ ਹੈ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਭਾਈ ਲਾਲੋ ਹੈ, ਇੱਕ ਪਾਸੇ ਮਲਕ ਭਾਗੋ ਹੈ। ਆਪੇ ਗੁਰੂ ਨਾਨਕ ਸਾਹਿਬ ਨੂੰ ਜਿੱਥੇ ਕਿਰਪਾ ਕਰਨੀ ਜੀ।
ਅੱਛਾ, ਤੁਹਾਡੇ ਤੇ ਨਾਲ ਹੀ ਇੱਕ ਟੈਗ ਲੱਗ ਜਾਂਦਾ ਕਿ ਬੀਜੇਪੀ ਦੇ ਬੰਦੇ ਨੇ, ਬੀਜੇਪੀ ਦੇ ਇਸ਼ਾਰੇ ਤੇ ਕਰ ਸ਼ਿਵ ਸੈਨਾ ਵੀ ਆਉਂ ਕੀਤੀ ਸੀ, ਅਕਾਲੀ ਦਲ ਨੂੰ ਵੀ ਆਉਂ ਕਰਨਗੇ।
ਬੀਜੇਪੀ ਸਾਨੂੰ ਇਹ ਕਹੇਗੀ ਮਰਿਆਦਾ ਸਿਖਾਏਗੀ, ਬੀਜੇਪੀ ਸਾਨੂੰ ਸਿਧਾਂਤ ਸਿਖਾਏਗਾ, ਬੀਜੇਪੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਕੀਤੇ ਹੋਏ ਹੁਕਮ ਨੂੰ ਮੰਨਣ ਵਾਸਤੇ ਕਹੇਗਾ, ਬੀਜੇਪੀ ਸਾਨੂੰ ਕਹੇਗਾ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਹਾਨ ਕਹੋ। ਉਹ ਸਿਆਸੀ ਪਾਰਟੀਆਂ ਨੇ, ਜਿੱਦਾਂ ਮਰਜ਼ੀ ਚੱਲਣ, ਲੇਕਿਨ ਇਹ ਗੱਲ ਕਹਿ ਕੌਣ ਰਹੇ ਹੈ? ਜਿਹਨਾਂ ਤੇਈ ਸਾਲ ਬੀਜੇਪੀ ਦੀ ਛਤਰ ਛਾਇਆ ਥੱਲੇ ਰਹਿ ਕੇ ਮਿਨਿਸਟਰੀਆਂ ਕੀਤੀਆਂ, ਐਮਪੀ ਬਣੇ।
ਤੁਸੀਂ ਤੁਸੀਂ ਵੀ ਤੁਸੀਂ ਵੀ ਪਾਰਟ ਸੀ ਉਸੇ।
ਨਹੀਂ ਨਹੀਂ, ਮੈਂ I am not part of B J P.
ਹੂੰ ਬਸ ਸਮਰਥਨ ਤੇ ਤੁਹਾਡਾ ਵੀ ਸੀ,
ਮੈਂ ਅਕਾਲੀ ਦਲ ਦੀ ਐਮਐਲਏ, ਸਮਰਥਨ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦਾ ਸੀਗਾ। ਅਸੀਂ ਤੇ ਕੇਵਲ ਉਹਨਾਂ ਦੇ ਹੁਕਮ ਮੰਨ ਕੇ ਵੋਟਾਂ ਪਾਉਂਦੇ ਸੀ।
ਵੋਟਾਂ ਪਾਉਂਦੇ ਸੀ, ਯੈਸ ਮੈਨ ਸੀ ਤੁਸੀਂ ਉਹਨਾਂ ਦੇ।
ਨਹੀਂ, ਪਾਰਟੀ ਦਾ ਡਿਸਪਲਿਨ ਸੀਗਾ ਜੀ, ਅਲਾਈਅੰਸ ਹੁੰਦਾ ਸੀ, ਕਿਉਂ ਨਹੀਂ ਪਾਵਾਂਗੇ?
ਹੂੰ ਅੱਛਾ, ਹੁਣ ਡਿਸਪਲਿਨ ਕਿੱਥੇ ਹੁਣ ਡਿਸਪਲਿਨ ਕਿੱਥੇ ਗਿਆ? ਡਿਸਪਲਿਨ, ਮੇਰੀ ਗੱਲ ਸੁਣੋ, ਮੇਰਾ ਸਵਾਲ ਹੈ ਕਿ ਪਾਰਟੀ ਇੱਕ, ਸ਼੍ਰੋਮਣੀ ਅਕਾਲੀ ਦਲ ਇੱਕ ਹੈ, ਦੋ ਹੈ?
ਨੋ, ਪਾਰਟੀ ਹੁਣ ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਠੀ ਕੀਤੀ ਗਈ ਹੈ।
ਅੱਛਾ, ਤੇ ਉਹ ਜਿਹੜੀ ਪਾਰਟੀ ਉਹ ਕਿਹੜੀ ਹੈ ਫਿਰ?
ਉਹ ਝੂਠੀ ਹੈ ਜੀ, ਉਹਦੇ ਬਾਦਲ ਦੀ ਹੈ। ਬਾਦਲ ਵੱਖਰਾ ਹੋ ਗਿਆ ਅਕਾਲ ਤਖਤ ਤੋਂ, ਬਾਦਲ ਅਕਾਲ ਤਖਤ ਤੋਂ ਭਗੌੜਾ ਹੋ ਗਿਆ, ਇਸ ਕਰਕੇ ਉਹ ਭਗੌੜਿਆਂ ਦੀ ਪਾਰਟੀ।
ਹੈਗਾ ਤੇ ਉਹ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਹੈ ਨਾ। ਪਰ ਉਹਨਾਂ ਨੇ ਤੇ ਸਜ਼ਾ ਮੰਨੀ, ਸਾਰੀ ਸਜ਼ਾ ਭੁਗਤੀ ਹੈ ਜੋ।
ਸਜ਼ਾ ਸਜ਼ਾ ਮੰਨੀ ਹੈ ਨਾ, ਲੇਕਿਨ ਅਕਾਲ ਤਖਤ ਨੂੰ ਨਹੀਂ ਮੰਨਿਆ।
ਨਹੀਂ, ਅਕਾਲ ਤਖਤ ਨੂੰ ਕਹਿੰਦੇ ਸਮਰਪਣ ਆ ਜੀ ਸਾਰਾ।
ਸਲਾਮ ਜਵਾਬ ਦੋਨੋਂ ਕਰੇ, ਮੁੱਢੋਂ ਕੁੱਥਾ ਜਾਏ।
ਅੱਛਾ, ਹੁਣ ਨੈਕਸਟ ਸਟੈਪ ਕੀ ਹੈਗਾ? ਉਹਨਾਂ ਨੂੰ ਮਨਾ ਲਓ ਤੁਸੀਂ ਫਿਰ ਬਹੁਤ। ਅੱਛਾ, ਇੱਕ ਮਿੰਟ।
ਵਾਹਿਗੁਰੂ ਵਾਹਿਗੁਰੂ, ਅਸੀਂ ਕੌਮ ਨੂੰ ਮਨਾਵਾਂਗੇ, ਅਸੀਂ ਉਹਨੂੰ ਕਿਉਂ ਮਨਾਵਾਂਗੇ? ਜੇ ਉਹਦੇ ਉੱਤੇ ਕਿਰਪਾ ਹੋਏਗੀ ਤਾਂ ਅਕਾਲ ਤਖਤ ਨੂੰ ਸਮਰਪਿਤ ਹੋ ਜਾਏਗਾ, ਨਹੀਂ ਹੋਏਗੀ ਤੇ ਫਿਰ ਖੁਆਰ ਹੁੰਦੇ ਰਹਿਣਗੇ।
ਨਹੀਂ, ਪਰ ਉਹ ਵੀ ਕਹਿੰਦੇ ਕਹਿੰਦੇ ਜੀ ਅਸੀਂ ਵੀ ਆਪਣਾ ਸੰਗਠਨ ਮਜ਼ਬੂਤ ਕਰ ਰਹੇ ਹਾਂ ਆਉਣ ਵਾਲੇ ਚ।
ਕਰ ਲੈਣ, ਕੀ ਤਕਲੀਫ ਹੈ, ਕਈ ਹੋਏ ਨੇ।
ਤੇ ਇਹ ਨਹੀਂ, ਅਕਾਲੀ ਦਲ ਦੋ ਤਾਂ ਨਹੀਂ ਹੋ ਜਾਣਗੇ ਹੁਣ?
ਤੈਨੂੰ ਕਾਹਦੀ ਫਿਕਰ, ਅੱਗੇ ਚਾਰ ਪੰਜ ਤੁਰੇ ਫਿਰਦੇ।
ਅੱਗੇ ਫਿਰੇ ਫਿਰਦੇ ਆ। ਤਾਂ ਹੋਰ ਜੀ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਅਕਾਲ ਤਖਤ ਨੂੰ ਸਮਰਪਿਤ ਲੋਕ ਜਿਹੜੇ ਆ, ਅੱਜ ਸਾਰਾ ਇਹ ਸਮੂਹ ਇਕੱਠਾ ਹੋਇਆ ਹੈ ਤੇ ਅਕਾਲ ਤਖਤ ਦੇ ਹੁਕਮਾਂ ਤੇ ਅਸੀਂ ਜਿਹੜੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ ਇਹ ਜਿਹੜੀ ਹੈ ਇਹ ਭਰਤੀ ਹੋਣੀ ਹੈ।
ਜੀ
ਔਰ ਉਹ ਜਿਹੜਾ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤਾ ਹੈ, ਉਹਦੀ ਭਰਤੀ ਜਿਹੜੀ ਹੈ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ।
ਜੀ ਜੀ ਤਾਂ ਭਾਜੀ ਫਿਰ ਹੁਣ ਕੀ ਨੈਕਸਟ ਸਟੈਪ ਕੀ ਹੈ?
ਉੱਥੇ ਹੀ ਹੋਣਾ ਹੈ।
ਜਿਸ ਤਰ੍ਹਾਂ ਇੱਕ ਸ਼੍ਰੋਮਣੀ ਅਕਾਲੀ ਦਲ ਤਾਂ ਆਲਰੇਡੀ ਲੱਖਾਂ ਭਰਤੀ ਕਰ ਚੁੱਕਾ, ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਖਿਲਾਫ ਜਾ ਕੇ ਭਰਤੀ ਹੋਈ ਹੈ, ਉਹਨੂੰ ਫਲ ਨਹੀਂ ਪੈਣਾ।
ਜੀ ਹੂੰ
ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ, ਸਾਹਿਬ ਬਲਵਿੰਦਰ ਸਿੰਘ ਭੂੰਦੜ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਿ ਭਰਤੀ ਕਮੇਟੀ ਤੋਂ ਕਾਪੀਆਂ ਲਓ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਵਰਕਰਾਂ ਨੂੰ, ਪੁਰਾਣਿਆਂ ਨੂੰ ਜਗਾਓ ਤੇ ਫਿਰ ਜਿਹੜੀ ਹੈ ਭਰਤੀ ਹੋ ਕੇ ਤੇ ਕਾਮਯਾਬ ਹੋਵਾਂਗੇ।
ਨਾ ਤੇ ਭੁੰਦੜ ਸਾਹਿਬ ਆਏ ਤੇ ਨਾ ਬਾਦਲ ਸਾਹਿਬ ਆਏ।
ਚਲੋ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੱਕ 'ਚ ਖੜਨਾ ਹੈ ਕਿ ਭਗੌੜੇ ਹੋਣਾ, ਇਹ ਤਾਂ ਉਹ ਜਾਣਨ, ਪਰ ਮੈਂ ਫਿਰ ਵੀ ਬੇਨਤੀ ਕਰਦਾ ਕਿ ਅਖੀਰ ਸਾਰੇ ਇਕੱਠੇ ਹੋ ਕੇ ਭਰਤੀ ਕਰੀਏ ਤੇ ਪਾਰਟੀ ਰਿਵਾਈਵ ਹੋ ਜਾਏਗੀ।
ਪਰ ਉਹ ਵੀ ਕੋਈ ਨਵੇਂ ਆਗੂ ਨਹੀਂ, ਬੜੇ ਪੁਰਾਣੇ ਆਗੂ ਨੇ, ਕਿਉਂਕਿ ਇਹ ਨਹੀਂ ਕਹਿ ਸਕਦੇ ਕਿ ਬਾਦਲ ਸਾਹਿਬ ਨਵੇਂ ਨੇ ਤਾਂ ਉਹ ਬੜੇ ਕੋਈ ਨਵੇਂ ਆਗੂ ਤੇ ਨਹੀਂ ਹੈ। ਬਾਦਲ ਸਾਹਿਬ ਪੁਰਾਣੇ ਆਗੂ ਨੇ, ਭੁੰਦੜ ਸਾਹਿਬ ਬੜੇ ਪੁਰਾਣੇ ਨੇ। ਕਿਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਬਾਰੇ ਜਾਣਕਾਰੀ ਤੇ ਹੈਗੀ ਹੈ?
ਜਿਹੜੀ ਕੋਈ ਚੀਜ਼ ਕੋਲੇ ਹੁੰਦੀ ਹੈ ਨਾ, ਆਹ ਤੁਹਾਡਾ ਅੱਜ ਤੁਹਾਡੇ ਕੋਲੇ ਆਹ ਮਾਈਕ ਤੇ ਚੈਨਲ ਆ, ਤੁਹਾਡਾ ਛੱਡਣ ਨੂੰ ਜੀ ਨਹੀਂ ਕਰਨਾ, ਹਨਾ?
ਜੀ ਜੀ।
ਇਹ ਇਹ ਇਹੀ ਚੀਜ਼ ਦਾ ਫਰਕ ਹੁੰਦਾ ਬਸ। ਇਹ ਇਨਸਾਨ ਦੇ ਵਿੱਚ ਇੱਕੋ ਹੀ ਹੈ, ਕਬਜ਼ਾਧਾਰੀ ਨੀਤੀ ਜਿਹੜੀ ਹੁੰਦੀ ਹੈ ਨਾ, ਇਹ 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 ਪਿੱਛੇ ਲੈ ਜਾਂਦੀ ਹੈ। ਜੇ ਦਿਲ ਵੱਡਾ ਕਰਦੇ ਤੇ ਸ਼ਾਇਦ ਦੋ ਤਰੀਕ ਵਾਲੇ ਹੁਕਮਨਾਮੇ ਨਾਲ ਸਭ ਕੁਝ ਠੀਕ ਹੋ ਜਾਂਦਾ। ਉਹ ਨਹੀਂ ਮੰਨਿਆ, ਗੁਰੂ ਨੂੰ ਪਿੱਠ ਦਿਖਾਤੀ ਹੈ ਤੇ ਗੁਰੂ ਸਾਹਿਬ ਨੇ ਕੋਈ ਨਾ ਕੋਈ ਸਜ਼ਾ ਤਾਂ ਦੇਣਗੇ ਹੀ ਨਾ ਫਿਰ।
ਤਾਂ ਹੁਣ ਉਹਦਾ ਹੱਲ ਕੀ? ਕਿਉਂਕਿ ਉਸ ਤੋਂ ਬਾਅਦ ਜਥੇਦਾਰ ਵੀ ਬਦਲ ਦਿੱਤੇ ਜਾਂਦੇ ਨੇ, ਚੈਲੰਜ ਹੋਰ ਵੱਧ ਜਾਂਦਾ, ਨਵੇਂ ਜਥੇਦਾਰ ਆ ਗਏ, ਉਹ ਕਹਿੰਦੇ ਆਪਾਂ ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਾਵਾਂਗੇ।
ਚਲੋ ਮੈਂ ਜਥੇਦਾਰ ਸਾਹਿਬਾਨਾਂ ਦੇ ਮੁੱਦੇ ਤੇ ਅੱਜ ਕੁਝ ਨਹੀਂ ਬੋਲੂੰਗਾ, ਮੈਂ ਤਾਂ ਇੱਕੋ ਪੁੱਛੂੰਗਾ ਕਿ ਜਥੇਦਾਰ ਸਾਹਿਬਾਨਾਂ 'ਚ ਕਸੂਰ ਕੀ ਸੀ? ਪਹਿਲਾਂ ਕਹਿੰਦੇ ਸੀ ਜੀ ਇਹਨਾਂ ਤੋਂ ਕੰਮ ਨਹੀਂ ਠੀਕ ਢੰਗ ਨਾਲ ਚੱਲਿਆ ਤੇ ਤਾਂ ਅਸੀਂ ਬਦਲਿਆ। ਕੱਲ ਕਹਿਣ ਲੱਗੇ, ਕਹਿੰਦੇ ਜੀ ਅਸੀਂ ਉਹਨਾਂ ਦਾ ਭਾਰ ਹਲਕਾ ਕੀਤਾ। ਇਸ ਕਰਕੇ ਜਥੇਦਾਰ ਸਾਹਿਬਾਨਾਂ ਦਾ ਪਬਲਿਕ ਨੂੰ ਜਵਾਬ ਇਹਨਾਂ ਨੂੰ ਦੇਣਾ ਪੈਣਾ ਵੀ ਹਟਾਏ ਕਿਉਂ ਹੈ, ਇੱਕ।
ਜੀ।
ਤੇ ਦੂਜੀ ਮੈਂ ਬੇਨਤੀ ਕਰਦੇ ਹਾਂ ਕਿ ਦੋ ਤਰੀਕ ਦੇ ਹੁਕਮਨਾਮੇ ਅੱਜ ਮੰਨ ਲੈਣ ਤੇ ਪੰਜ ਸਾਲ ਗਲੀਆਂ 'ਚ ਤੁਰ ਫਿਰ ਕੇ ਮੰਨ ਲੈਣ, ਮੰਨਣੇ ਪੈਣੇ ਆ। ਪਹਿਲਾਂ ਵਾਲੇ ਹੁਕਮਨਾਮੇ ਦੀ ਉਲੰਘਣਾ ਕਰਕੇ ਇਹ ਹਾਲ ਹੋ ਗਿਆ ਸੀ, ਅੱਜ ਤਾਂ ਹੁਕਮਨਾਮਾ ਹੀ ਇਹਨਾਂ ਤੇ ਹੋਇਆ ਸੀ। ਜੇ ਉਲੰਘਣਾ ਕਰਨਗੇ ਕਿਤੇ ਢੋਈ ਨਹੀਂ ਮਿਲਣੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਪਰ ਉਹ ਕਹਿੰਦੇ ਤੀਹ ਲੱਖ ਬੰਦਾ ਜੁੜ ਗਿਆ ਸਾਡੇ ਨਾਲ।
<laughs> ਚਲੋ ਛੱਡੋ, ਵੋਟਰ ਵੋਟਰ ਲਿਸਟਾਂ ਤੇ ਕਿੰਨੀਆਂ ਵੋਟਾਂ ਹੈ? ਦੋ ਕਰੋੜ, ਤੇ ਉਹ ਭਾਵੇਂ ਦੋ ਕਰੋੜ ਹੀ ਭਰ ਲੈਣ। ਮੈਂ ਇੱਕ ਇੱਕ ਤੁਹਾਨੂੰ ਹਲਕੇ ਦੀ ਜਾਂਚ ਦੱਸ ਦਿੰਦਾ।
ਜੀ
ਖਡੂਰ ਸਾਹਿਬ ਇੱਕ ਹਲਕਾ ਹੈ ਵਿਧਾਨ ਸਭਾ, ਇੱਕ ਲੱਖ ਨੱਬੇ ਹਜ਼ਾਰ ਉੱਥੋਂ ਦੀ ਵੋਟ ਹੈ।
ਜੀ।
ਪਿਛਲੀ ਭਰਤੀ ਮੈਂ ਕਰਾਈ ਸੀ, ਮੈਂ ਪੈਸੇ ਜਮ੍ਹਾਂ ਕਰਾਏ ਸੀ, ਉਦੋਂ ਵੀ ਇੱਕ ਲੱਖ ਨੱਬੇ ਹਜ਼ਾਰ ਵੋਟ ਸੀ ਤੇ ਭਰਤੀ ਕਿੰਨੀ ਹੋ ਗਈ ਸੀ? ਇੱਕ ਲੱਖ ਪਚਾਨਵੇਂ ਹਜ਼ਾਰ ਮੈਂਬਰ ਬਣ ਗਏ ਸੀ। ਵੋਟ ਇੱਕ ਨੱਬੇ ਤੇ ਇੱਕ ਪਚਾਨਵੇਂ। ਇਸ ਵਾਰੀ ਕਿੰਨੀ ਹੋਈ ਆ ਉਹ ਪੁੱਛੋ। ਵੋਟ ਪਈ ਹੈ ਕੁੱਲ ਛਿਆਸੀ ਹਜ਼ਾਰ ਨੌ ਹਲਕਿਆਂ ਚੋਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ, ਨੌ ਹਲਕਿਆਂ ਚੋਂ ਛਿਆਸੀ ਹਜ਼ਾਰ। ਹੁਣ ਭਰਤੀ ਕਿੰਨੀ ਹੋਈ ਹੈ? ਵਿਧਾਨ ਸਭਾ ਹਲਕਾ ਕੱਲੇ ਖਡੂਰ ਸਾਹਿਬ ਤੋਂ ਜਿੱਥੇ ਇੱਕ ਲੱਖ ਪਚਾਨਵੇਂ ਹਜ਼ਾਰ ਵੋਟ ਹੈ, ਉੱਥੋਂ ਭਰਤੀ ਹੋ ਗਈ ਇੱਕ ਲੱਖ ਦਸ ਹਜ਼ਾਰ। ਕੱਲੇ ਲੈ ਖਡੂਰ ਸਾਹਿਬ ਦੀ ਮੈਨੂੰ ਜਾਂਚ ਕਰ ਲੈਣ ਦੇ, ਆਪਾਂ ਉਸੇ ਤੇ ਫੈਸਲਾ ਕਰ ਲੈਣੇ ਆ।
ਉਹ ਕਹਿੰਦੇ ਕਿ ਲੋਕੀ ਅਕਾਲੀ ਦਲ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਚ ਆ ਗਏ ਨੇ।
ਆ ਮੈਨੂੰ ਲੱਗਦਾ ਜ਼ਿਆਦਾ ਪ੍ਰਭਾਵਿਤ ਹੋ ਗਏ, ਇਸੇ ਕਰਕੇ ਦਸ ਹਲਕਿਆਂ ਚੋਂ ਜ਼ਮਾਨਤ ਜ਼ਬਤ ਹੋਈ ਹੈ। ਇਹ ਇਹ ਮੈਨੂੰ ਲੱਗਦਾ ਉਹ ਮੈਡਲ ਦਿੱਤਾ ਹੋਣਾ ਜਨਤਾ ਨੇ ਫਿਰ।
ਅੱਛਾ, ਤੁਹਾਡਾ ਕੀ ਟੀਚਾ ਰਹੇਗਾ, ਕਿੰਨੇ ਕੁ ਤੱਕ ਦੇ
ਸਾਡਾ ਕੋਈ ਟੀਚਾ ਨਹੀਂ, ਜਿੰਨੇ ਲੋਕ ਸਾਡੇ ਮੈਂਬਰ ਬਣਨਗੇ ਜਨੂਨ ਬਣਨਗੇ, ਉਹ ਪੰਜ ਬਣਨਗੇ, ਪੰਜਾਹ ਬਣਨਗੇ ਕਿ ਚਾਲੀ ਲੱਖ ਬਣਨਗੇ ਕਿ ਪੰਦਰਾਂ ਲੱਖ ਬਣਨਗੇ, ਇਹ ਗੁਰੂ ਸਾਹਿਬ ਨੂੰ ਪਤਾ। ਅਸੀਂ ਕੋਈ ਜੋਤਸ਼ੀ ਥੋੜਾ ਵੀ ਪਹਿਲਾਂ ਦੱਸ ਦਈਏ। ਅਸੀਂ ਕੋਸ਼ਿਸ਼ ਕਰਾਂਗੇ ਕਿ ਘਰ ਘਰ ਕੁੰਡਾ ਖੜਕਾਈਏ, ਹਰ ਬੰਦੇ ਨੂੰ ਬੜੀ ਕਹੀਏ ਕਿ ਮੈਂਬਰ ਬਣ, ਭਾਵੇਂ ਦਸ ਸਾਲ ਦਸ ਸਾਲ ਪਹਿਲਾਂ ਵੀ ਪਾਰਟੀ ਭਾਵੇਂ ਕੋਈ ਛੱਡ ਗਿਆ।
ਬਾਦਲ ਸਾਹਿਬ ਵੱਲ ਜਾਓਗੇ? ਅੱਛਾ, ਉਹਨਾਂ ਦੀ ਮੈਂਬਰਸ਼ਿਪ ਨੂੰ ਮੰਨਦੇ ਹੋ ਤੁਸੀਂ? ਜਿਹੜੀ ਉਹ ਮੈਂਬਰਸ਼ਿਪ ਉਹਨਾਂ ਦਾ, ਕੋਈ ਕੱਲ ਨੂੰ ਕੋਈ ਬੰਦਾ ਆ ਜਾਂਦਾ, ਉਹ ਕਹੇਗਾ ਜੀ ਮੈਂ ਲੇਮੈਨ, ਕੋਈ ਕਹੇਗਾ ਮੈਂ ਤਾਂ ਅਕਾਲੀ ਦਲ ਦਾ ਆਲਰੇਡੀ ਮੈਂਬਰ ਬਣ ਚੁੱਕਾ, ਤੁਸੀਂ ਮੈਨੂੰ ਕਹਿ ਰਹੇ ਅਕਾਲੀ ਦਲ ਦਾ ਮੈਂਬਰ ਬਣਾ ਰਹੇ ਹੋ।
ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਬਣਿਆ ਔਰ ਇਹਦੀ ਹਰ ਹੁਕਮ ਮੰਨਣ ਲਈ ਬਣਿਆ। ਜੇ ਹੁਕਮ ਮੰਨਣਾ ਤੇ ਉਹ ਭਰਤੀ ਤਾਂ ਬਿਲਕੁਲ ਕਿਸੇ ਕੰਮ ਦੀ ਨਹੀਂ। ਜੇ ਹੁਕਮ ਮੰਨਣਾ ਤਾਂ ਜਿਹੜੀ ਪਰਚੀਆਂ ਅੱਜ ਕਮੇਟੀ ਵੰਡੂਗੀ ਉਹ ਪਰਚੀਆਂ ਲੈ ਲੈਣ ਤੇ ਮੈਂਬਰ ਬਣਾ ਲੈਣ। ਉਹਨਾਂ ਨੇ ਵੱਧ ਤੋਂ ਵੱਧ ਪੈਸਾ ਹੀ ਜਮ੍ਹਾਂ ਹੋਇਆ ਨਾ।
ਅਸੀਂ ਉਹ ਵੀ ਤੁਸੀਂ ਪਰਚੀ ਜਦੋਂ ਖੁੱਲੂਗੀ ਤਾਂ ਤੁਹਾਨੂੰ ਪਤਾ ਲੱਗ ਜੂਗਾ ਕੀ ਹੈ। ਇਸ ਕਰਕੇ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ। ਕੱਲ ਜਿਹੜੇ ਸਵਾਲ ਜਵਾਬ ਕਰਦੇ ਸੀ ਨਾ, ਉਹ ਅੱਜ ਪਰਚੀ ਪੜ੍ਹ ਕੇ ਉਹਨਾਂ ਦੇ ਸਾਰੇ ਬਿਆਨ ਹੀ ਉਦੋਂ ਇੱਕ ਸੌ ਅੱਸੀ।
ਅੱਛਾ, ਦੋ ਹੂੰ ਉਹਨਾਂ ਨੇ ਤੁਹਾਡੇ ਤੋਂ ਪਹਿਲਾਂ ਹੀ ਪੀਸੀ ਕਰ ਦਿੱਤੀ, ਕਹਿੰਦੇ ਜੀ ਉਹ
ਰੌਲਾ ਇਹ ਆ ਵੀ ਉਹ ਨਾ ਵਿਆਹ ਤੋਂ ਪਹਿਲਾਂ ਹੀ ਪਟਾਕੇ ਚਲਾ ਲੈਂਦੇ ਆ।
ਹੂੰ
ਜਦੋਂ ਜਦੋਂ ਦੀਵਾਲੀ ਆਉਂਦੀ ਆ ਉਦੋਂ ਫਿਰ। ਹੁਣ ਕੱਲ ਨੂੰ ਅੱਜ ਵੇਖਿਓ ਤੁਸੀਂ ਸ਼ਾਮ ਨੂੰ, ਅੱਜ ਇੱਕ ਸੌ ਅੱਸੀ ਡਿਗਰੀ ਤੇ ਬਿਆਨ ਹੋਣਗੇ ਉਹਨਾਂ ਦੇ ਸਾਰੇ, ਤੁਸੀਂ ਸੁਣੋਗੇ ਤਾਂ ਪਤਾ ਲੱਗੂਗਾ ਵੀ ਕੱਲ ਅਸੀਂ ਕੀ ਬੋਲਦੇ ਸੀ, ਅੱਜ ਕੀ ਬੋਲਦੇ ਆ। ਇੰਨਾ
ਅੱਜ ਤੇ ਧਾਮੀ ਸਾਹਿਬ ਨੂੰ ਮਨਾਉਣ ਚਲੇ ਗਏ ਸੁਖਬੀਰ ਬਾਦਲ।
ਚਲੋ ਖੈਰ, ਮੈਂ ਇਸ ਮੁੱਦੇ ਤੇ ਨਹੀਂ, ਅੱਜ ਅੱਜ ਸਾਡਾ ਖੁਸ਼ੀ ਦਾ ਦਿਨ ਹੈ। ਦੇਖੋ ਕਿੰਨਾ ਚੀਰ ਹਰਨ ਕੀਤਾ ਗਿਆ ਕਮੇਟੀ ਦੇ ਫੈਸਲੇ ਦਾ, ਹੁਕਮਨਾਮੇ ਦਾ। ਗੁਰੂ ਸਾਹਿਬ ਨੇ ਅਟਲ ਸਿਰੇ ਤੇ ਲਿਆਂਦੀ ਨਾ ਗੱਲ, ਔਰ ਇਹ ਵੇਖਦੇ ਰਹਿ ਜਾਣਗੇ ਲੋਕ, ਇੰਨੀ ਭਰਤੀ ਕਰਨਗੇ, ਵੇਖੀ ਜਾ। ਹਾਂ,
ਸ਼ੁਕਰੀਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਨਵੇਂ ਮੰਤਵ ਦੇ ਨਾਲ ਜਿਹੜਾ ਹੈ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਸਾਰੇ ਤਿਆਰੀਆਂ। ਅੱਛਾ ਬੀਬੀ ਜੀ, ਜੋਸ਼ ਪੂਰਾ?
ਹੁਣ ਤਾਂ ਕਰਕੇ ਗਏ।
ਤੇ ਤੈਨੂੰ ਦਿਸਦਾ ਨਹੀਂ ਹੈ?
ਹੂੰ ਜੋਸ਼ ਜੋਸ਼ ਪੂਰਾ ਨਹੀਂ, ਇਹ ਤਾਂ ਸਾਹਮਣੇ ਨਹੀਂ ਲੱਗਦਾ ਕਿ ਅਕਾਲੀ ਦਲ ਇੱਕ ਹੋਰ ਹੈ, ਉਹਦਾ ਚੈਲੰਜ ਹੈ।
ਨਹੀਂ, ਤੈਨੂੰ ਨਹੀਂ ਦਿਸਦਾ। ਨੋ ਨੋ, ਸ਼੍ਰੋਮਣੀ ਅਕਾਲੀ ਦਲ ਇੱਕ ਹੈ।
ਹੂੰ
ਕਈ ਬਗਾਵਤ ਕਰਕੇ ਪਾਸੇ ਹੋਏ ਆ, ਗਦਾਰੀਆਂ ਕਰ ਰਹੇ ਆ ਅਕਾਲੀ ਦਲ ਦੇ ਨਾਲ, ਅਸੀਂ ਨਹੀਂ ਹੋਣ ਦਿਆਂਗੇ ਨਾ।
ਹੂੰ ਹੂੰ ਨਹੀਂ ਹੁੰਦੇ। ਅੱਛਾ, ਇੱਕ ਮੰਚ ਤੇ ਲਿਆਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਪਹਿਲੇ ਵੀ ਇੱਕ ਵਾਰ ਇੱਕ ਮੰਚ ਤੇ ਆਏ ਸੀ ਤੇ ਉਸ ਤੋਂ ਬਾਅਦ ਫੇਰ ਅੱਜ ਦਿਨ ਵੇਖਣ ਨੂੰ ਮਿਲ ਰਿਹਾ
ਅਸੀਂ ਸਾਰਿਆਂ ਨੂੰ ਬੇਨਤੀ ਕਰਦੇ, ਸਾਰਿਆਂ ਨੂੰ, ਸਾਰੇ ਇੱਕੋ ਪਲੇਟਫਾਰਮ ਤੇ ਆਓ, ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ, ਆਨ, ਬਾਨ, ਮਾਨ ਜਿਹੜਾ ਦੁਨੀਆ 'ਚ ਬਣਿਆ ਉਹਨੂੰ ਹੋਰ ਤਕੜਾ ਕਰੋ।
ਜੀ। ਚੰਦੂ ਮਾਜਰਾ ਸਾਹਿਬ, ਕੀ ਟੀਚਾ ਰਹੇਗਾ ਫਿਰ ਹੁਣ
ਕਾਹਦਾ ਟੀਚਾ?
ਭਰਤੀ ਦਾ? ਜਿਹੜਾ ਕਿੰਨਾ ਟੀਚਾ ਤੁਸੀਂ, ਉਹਨਾਂ ਨੇ ਤੇ ਕਿਹਾ ਸੀ ਲੱਖਾਂ ਕਰਤੇ, ਤੇ ਤੁਸੀਂ ਕਿੱਥੇ ਤੱਕ?
ਦੇਖੋ, ਗੱਲ ਇਹ ਆ ਵੀ ਜਿਸ ਤਰ੍ਹਾਂ ਉਤਸ਼ਾਹ ਚਾਅ ਆਪ ਮੁਹਾਰੇ ਉਮੜ ਕੇ ਲੋਕ ਪਿੰਡਾਂ 'ਚੋਂ ਮਤਲਬ ਆਏ ਨੇ ਅੱਜ, ਇਸ ਗੱਲ ਦਾ ਸੰਕੇਤ ਹੈ ਕਿ ਲੋਕ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਆਸਥਾ ਰੱਖਦੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਤੇ ਹਰ ਅਕਾਲੀ ਵਰਕਰ, ਹਰ ਪੰਥ ਪ੍ਰਸਤ, ਹਰ ਪੰਜਾਬ ਹਿਤੈਸ਼ੀ ਚੱਲਣਾ ਚਾਹੁੰਦਾ। ਅਸੀਂ ਤਾਂ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਜਿਨ੍ਹਾਂ ਨੇ ਸਾਰੇ ਸਿਸਟਮ ਨੂੰ ਤਾਰਪੀਡੋ ਕੀਤਾ। ਉਹ ਕਹਿੰਦੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਤੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ। ਜੇ ਅੱਜ ਵੀ ਸਹੀ ਮਾਇਨਿਆਂ ਵਿੱਚੋਂ ਪੰਥਕ ਏਕਤਾ ਚਾਹੁੰਦੇ ਨੇ, ਪੰਥ ਨੂੰ ਜੋੜਨਾ ਚਾਹੁੰਦੇ ਨੇ, ਤਾਂ ਆਓ ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਏ ਸੀ ਸਮੁੱਚੀ ਪੰਥਕ ਸ਼ਕਤੀ ਨੂੰ ਜੋੜਨ ਦੇ, ਪੰਥਕ ਏਕਾ ਕਾਇਮ ਕਰਨ ਦੇ, ਅੱਡ ਅੱਡ ਅਕਾਲੀਆਂ ਨੂੰ ਇੱਕ ਥਾਂ ਤੇ ਚਲਾਉਣ ਦੇ, ਉਹਦੇ 'ਚ ਜਿਹਦਾ ਆਗਾਜ਼ ਅੱਜ ਇੱਥੋਂ ਹੋ ਰਿਹਾ, ਉਹਦੇ ਸ਼ਾਮਲ ਹੋਣ।
ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਾਰਿਆਂ ਵੱਲੋਂ ਇੱਥੇ ਗੱਲ ਕਹੀ ਜਾ ਰਹੀ ਹੈ ਕਿ ਇੱਕ ਮੰਚ ਤੇ ਆਈਏ ਤਾਂ ਇੱਕ ਮੰਚ ਤੇ ਆ ਕੇ ਕਰੀਏ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਇਸ ਵੇਲੇ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਤੋਂ। ਤਾਂ ਤੁਸੀਂ ਵੇਖੋ ਕਿ ਅੱਜ ਸਾਰੇ ਆਗੂ ਜਿੰਨੇ ਨੇ ਉਹ ਇੱਥੇ ਪਹੁੰਚੇ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲਾ ਸੁਣਾਇਆ ਗਿਆ ਸੀ, ਉਸ ਫੈਸਲੇ ਦੇ ਤਹਿਤ ਅੱਜ ਜਿਹੜੇ ਨੇ ਇੱਥੇ ਸਾਰੇ ਪਹੁੰਚ ਚੁੱਕੇ ਨੇ। ਤਾਂ ਬਿਲਕੁਲ ਸਾਡੇ ਨਾਲ ਪਰਮਿੰਦਰ ਢੀਂਡਸਾ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹੋਰ ਵੀ ਜਿਹੜੇ ਅਕਾਲੀ ਆਗੂ ਨੇ ਜਿਹੜੇ ਕਿ ਗੱਲਬਾਤ ਕਰਨ ਲਈ ਤਿਆਰ ਨੇ, ਤਾਂ ਉਹਨਾਂ ਨਾਲ ਸਭ ਨਾਲ ਗੱਲਬਾਤ ਕਰੇਗੀ। ਤਾਂ ਭਰਤੀ ਮੁਹਿੰਮ ਨੂੰ ਲੈ ਕੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੋ ਪਾਸੇ ਵੰਡਿਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹਣਾ ਵੱਲੋਂ ਜਿਹੜੀ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਤਾਂ ਦੂਸਰੇ ਪਾਸੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਰਮਿੰਦਰ ਢੀਂਡਸਾ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਔਰ ਜਿਹੜੀ ਅਕਾਲ ਤਖਤ ਸਾਹਿਬ ਤੋਂ ਜੋ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਇਸ ਵੇਲੇ ਸ਼ੁਰੂਆਤ ਨਜ਼ਰ ਆ ਰਹੀ ਹੈ। ਭਾਈ ਸਾਹਿਬ, ਕੀ ਕਹੋਗੇ, ਹੁਣ ਸ਼੍ਰੋਮਣੀ ਅਕਾਲੀ ਦਲ ਤੇ ਆਲਰੇਡੀ ਭਰਤੀ ਕਰ ਚੁੱਕਾ ਹੈ, ਤੁਸੀਂ ਨਵੀਂ ਭਰਤੀ ਸ਼ੁਰੂ ਕਰ ਰਹੇ ਜੀ?
ਦੇਖੋ, ਉਹਨਾਂ ਨੇ ਜੋ ਭਰਤੀ ਕੀਤੀ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲੰਘਣਾ ਕਰਕੇ ਕੀਤੀ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੈਗਾ ਸੀ ਦੋ ਦਸੰਬਰ ਦਾ, ਉਹਨੂੰ ਇਨ ਬਿਨ ਲਾਗੂ ਕਰਾਂਗੇ ਤੇ ਉਹਦੇ ਤੇ ਪੂਰਾ ਪਹਿਰਾ ਦੇਵਾਂਗੇ। ਤੇ ਇਹ ਭਰਤੀ ਪ੍ਰਕਿਰਿਆ ਉਸੇ ਆਦੇਸ਼ ਦਾ ਹਿੱਸਾ ਹੈ ਜਿਨ੍ਹਾਂ ਨੇ ਸੱਤ ਮੈਂਬਰੀ ਕਮੇਟੀ ਰਾਹੀਂ ਇਹ ਭਰਤੀ ਕਰਨ ਦਾ ਹੁਕਮ ਦਿੱਤਾ ਸੀ। ਦੋ ਮੈਂਬਰ ਅਸਤੀਫਾ ਦੇ ਗਏ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਦਾ ਹੁਕਮ ਆਇਆ ਸੀ ਵੀ ਭਰਤੀ ਪ੍ਰਕਿਰਿਆ ਨੂੰ ਸਿਰੇ ਚਾੜਿਆ ਜਾਵੇ। ਸੋ ਉਸ ਤਹਿਤ ਹੁਣ ਪੰਜ ਮੈਂਬਰੀ ਕਮੇਟੀ ਦਾ ਸਹਿਯੋਗ ਦੇਣ ਵਾਸਤੇ ਅਸੀਂ ਸਾਰੀ ਅੱਜ ਸੰਗਤ ਇੱਥੇ ਆਏ ਹਾਂ।
ਪਰ ਭਾਈ ਸਾਹਿਬ, ਦੋ ਦੋ ਅਕਾਲੀ ਦਲ ਕਿਵੇਂ ਚੱਲਣਗੇ? ਇੱਕ ਅਕਾਲੀ ਦਲ ਉਹ ਮਤਲਬ ਸਿੱਧਾ ਕਹੀ ਜਾਵੇ ਕਿ ਅਕਾਲੀ ਦਲ 'ਚ ਵੰਡੀ ਪੈ ਗਈ ਹੈ।
ਨਹੀਂ ਨਹੀਂ ਕੋਈ ਵੰਡੀ ਨਹੀਂ। ਦੇਖੋ, ਅਕਾਲ ਤਖਤ ਸਾਹਿਬ ਨੇ ਤਾਂ ਸਾਰਿਆਂ ਨੂੰ ਉਸ ਕਮੇਟੀ ਰਾਹੀਂ ਭਰਤੀ ਕਰਨ ਲਈ ਕਿਹਾ ਸੀ, ਸੋ ਅਸੀਂ ਤਾਂ ਉਸ ਕਮੇਟੀ ਦੇ ਅਧੀਨ ਹੀ ਭਰਤੀ ਕਰ ਰਹੇ ਹਾਂ।
ਹੂੰ ਹੂੰ
ਸੋ ਅਸੀਂ ਤਾਂ ਕੋਈ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਰਹੇ, ਅਸੀਂ ਤਾਂ ਉਹਦਾ ਹੁਕਮ ਤੇ ਪਹਿਰਾ ਦੇ ਰਹੇ ਹਾਂ। ਸੋ ਉਹਨਾਂ ਨੇ ਉਲੰਘਣਾ ਕਰਕੇ ਭਰਤੀ ਕੀਤੀ ਹੈ, ਅੱਗੇ ਲੋਕ ਦੇਖਣਗੇ, ਸੰਗਤ ਦੇਖੂਗੀ ਵੀ ਕੀ ਕਰਨਾ ਹੈਗਾ।
ਨਹੀਂ, ਉਹਨਾਂ ਨੇ ਕਿਹਾ ਤਾਂ ਅਸੀਂ ਤੀਹ ਲੱਖ ਕਰ ਚੁੱਕੇ ਹਾਂ, ਤੇ ਤੁਹਾਡਾ ਕਿੰਨਾ ਕੋਈ ਟੀਚਾ, ਕੋਈ ਇੱਕ ਮਾਰਕ ਹੋਏਗਾ ਕਿ ਅਸੀਂ ਇੰਨੇ ਬੰਦੇ ਅਕਾਲੀ ਦਲ?
ਅਸੀਂ ਕੋਈ ਮਾਰਕ ਨਹੀਂ, ਸੰਗਤ ਜਾਵਾਂਗੇ, ਸੰਗਤ ਜਿੰਨਾ ਸਾਨੂੰ ਸਹਿਯੋਗ ਦੇਵੇਗੀ, ਪਰ ਅਸੀਂ ਕੋਈ ਬੋਗਸ ਭਰਤੀ ਨਹੀਂ ਕਰਨੀ, ਉਹਨਾਂ ਵਾਂਗੂ ਜੈਨੂਇਨ ਭਰਤੀ ਕਰਾਂਗੇ। ਜਿਹੜਾ ਕੋਈ ਪਰਚੀ ਆਪ ਕਟਾਊਗਾ ਜਾਂ ਸਾਡਾ ਕੋਈ ਵਰਕਰ ਬੇਨਤੀ ਕਰਕੇ ਸਹਿਮਤੀ ਦੇ ਨਾਲ ਕਟਾਊਗਾ, ਉਹਨਾਂ ਦੀ ਪਰਚੀ ਕੱਟ ਕੇ ਅਸੀਂ ਭਰਤੀ ਕਰਾਂਗੇ। ਅਸੀਂ ਉਹਨਾਂ ਵਾਂਗੂ ਨਹੀਂ, ਅਮਾਉਂਟ ਵੀ ਬਹੁਤ ਥੋੜ੍ਹਾ ਰੱਖਿਆ, ਇੱਕ ਰੁਪਈਏ ਦੀ ਮੈਂਬਰਸ਼ਿਪ ਰੱਖੀ ਹੈ ਤਾਂ ਕਿ ਜਿਹੜਾ ਹੈ ਹਰ ਬੰਦਾ ਉਹਦਾ ਮੈਂਬਰ ਬਣ ਸਕੇ।
ਅੱਛਾ, ਕੱਲ੍ਹ ਨੂੰ ਫਿਰ ਪ੍ਰਧਾਨ ਵੀ ਤੁਸੀਂ ਅਲੱਗ ਬਣਾਓਗੇ ਆਪਣਾ, ਸਾਰਾ ਪਾਰਟੀ ਜਥੇਬੰਦੀ ਵੀ ਅਲੱਗ ਤਰੀਕੇ ਨਾਲ ਬਣਾਈ ਜਾਏਗੀ?
ਯਾਰ ਅਸੀਂ ਨਹੀਂ ਕਰ ਰਹੇ, ਇਹ ਸੱਤ ਮੈਂਬਰੀ ਕਮੇਟੀ ਕਰੂਗੀ। ਜਿਹਨੂੰ ਕੋਈ ਪ੍ਰਕਿਰਿਆ ਖਤਮ ਹੋਊਗੀ ਭਰਤੀ ਦੀ, ਉਸ ਤੋਂ ਬਾਅਦ ਜਿਹਨੂੰ ਸੰਗਤ ਚਾਹੂਗੀ ਪ੍ਰਧਾਨ ਬਣ ਜੂਗਾ। ਉਹਨਾਂ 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 ਵੱਲੋਂ ਤਾਂ ਪਹਿਲਾਂ ਹੀ ਪ੍ਰਧਾਨ ਤੈਅ ਹੋ ਕੇ ਭਰਤੀ ਕੀਤੀ ਹੈ ਉਹਨਾਂ ਨੇ।
ਦੋ ਦੋ ਪ੍ਰਧਾਨ, ਹੂੰ
ਅਸੀਂ ਸੰਗਤ ਦੇ ਜੋ ਭਾਵਨਾ ਹੋਊਗੀ ਉਹਦੇ ਮੁਤਾਬਕ ਪ੍ਰਧਾਨ ਦੀ ਚੋਣ ਕਰਾਂਗੇ। ਇਹ ਦੋ ਚੀਜ਼ਾਂ 'ਚ ਬਹੁਤ ਅੰਤਰ ਹੈ।
ਸੰਗਠਨ ਵੀ ਤਿਆਰ ਕੀਤਾ ਜਾਏਗਾ ਤੁਹਾਡੇ ਵੱਲੋਂ,
ਬਿਲਕੁਲ, ਜੇ ਹੁਣ ਭਰਤੀ ਕਰਨੀ ਹੈ ਤਾਂ ਸੰਗਠਨ ਤਾਂ ਤਿਆਰ ਹੋਊਗਾ ਹੀ ਹੋਊਗਾ।
ਤੇ ਉਹ ਸੰਗਠਨ ਨੂੰ ਵਿੱਚ ਜਗ੍ਹਾ ਦਿੱਤੀ ਜਾਏਗੀ ਜਿਹੜਾ ਸੰਗਠਨ ਆਲਰੇਡੀ ਲੱਖਾਂ ਭਰਤੀ ਕਰ ਚੁੱਕਾ?
ਉਹ ਸਾਡੇ ਚ ਆਉਣ, ਅਸੀਂ ਤਾਂ ਕਹਿੰਦੇ ਆ ਆਉਣ, ਪਰਚੀਆਂ ਲੈਣ, ਭਰਤੀ ਕਰਨ, ਕਿਉਂਕਿ ਉਹ ਤਾਂ ਸਾਰਿਆਂ ਨੂੰ ਇਕੱਠੀ ਭਰਤੀ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਤਾਂ ਸਾਰਿਆਂ ਦੀ ਸਾਂਝੀ ਹੈ। ਇਹ 'ਚ ਕੋਈ ਇਹ ਨਹੀਂ ਹੈਗਾ ਵੀ ਕਿਸੇ ਇੱਕ ਧੜੇ ਦੀ, ਇੱਕ ਗਰੁੱਪ ਦੀ। ਸੋ ਸਾਰੇ ਇਸ 'ਚ ਹਿੱਸਾ ਲੈ ਸਕਦੇ। ਕੋਈ ਸਿੱਖ ਹੈ ਜਿਹੜਾ ਕੋਈ ਕਦੇ ਅਕਾਲੀ ਦਲ ਦਾ ਮੈਂਬਰ ਨਹੀਂ ਵੀ ਰਿਹਾ, ਜਾਂ ਕਿਸੇ ਹੋਰ ਪਾਰਟੀ 'ਚ ਵੀ, ਜੋ ਆਉਣਾ ਚਾਹੁੰਦਾ ਹੈ ਭਰਤੀ ਕਰੇ ਤੇ ਮੈਂਬਰ ਬਣੇ ਤੇ ਅ, ਅਹੁਦੇਦਾਰ ਵੀ ਬਣ ਸਕਦਾ ਹੈ। ਜੇ ਕੋਈ ਅ, ਲੋਕ ਉਹਨੂੰ ਚਾਹਣਗੇ, ਪ੍ਰਧਾਨ ਵੀ ਬਣ ਸਕਦਾ ਹੈ। ਕੀ ਫਰਕ ਹੈ?
ਬਿਲਕੁਲ, ਸ਼ੁਕਰੀਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਇੱਥੇ ਇਸ ਵੇਲੇ ਜਿਹੜਾ ਹੈ ਜਿਹੜੀ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣੀ ਹੈ ਔਰ ਉਸ ਕਮੇਟੀ ਦੇ ਵਿੱਚ ਜਿਹੜਾ ਹੈ ਅੱਜ ਸ਼ੁਰੂਆਤ ਭਰਤੀ ਦੀ ਹੋਣ ਜਾ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਲੱਗ ਭਰਤੀ ਕੀਤੀ ਗਈ ਸੀ, ਤੇ ਹੁਣ ਜਿਹੜਾ ਹੈ ਭਰਤੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਜਿਹੜੀ ਪਾਰਟੀ ਦੀ ਰੂਪਰੇਖਾ ਹੈ ਉਸ ਦੇ ਮੁਤਾਬਕ ਭਰਤੀ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲਗਾਤਾਰ ਟੀਵੀ ਸਕਰੀਨ ਤੇ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਹਲਚਲ ਬਹੁਤ ਤੇਜ਼ ਹੈ ਔਰ ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਮੁਤਾਬਕ ਜੋ ਫਸੀਲ ਤੋਂ ਇੱਕ ਹੁਕਮਨਾਮਾ ਲਾਗੂ ਹੋਇਆ ਸੀ, ਉਸ ਹੁਕਮਨਾਮੇ ਨੂੰ ਲੈ ਕੇ ਜਿਹੜਾ ਹੈ ਹੁਣ ਜਿਹੜੀ ਹੈ ਉਹ ਭਰਤੀ ਦੀ ਸ਼ੁਰੂਆਤ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹਣਾ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਭਰਤੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਪਰ ਦੂਸਰੇ ਪਾਸੇ ਇਸ ਵੇਲੇ ਤੁਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਵੀ ਨੇ ਅਤੇ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਵੱਲੋਂ ਕਿ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਜਿਹੜੀ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਖੇਮੇ ਵੱਲੋਂ ਜਿਹੜੀ ਭਰਤੀ ਸ਼ੁਰੂ ਕੀਤੀ ਗਈ, ਜਿਸ 'ਚ ਕਿਹਾ ਜਾ ਰਿਹਾ ਕਿ ਲੱਖਾਂ ਲੋਕ ਭਰਤੀ ਹੋ ਚੁੱਕੇ ਨੇ, ਤਾਂ ਦੂਜੇ ਪਾਸੇ ਜੋ ਹੁਕਮਨਾਮਾ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਜੋ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਮੈਂਬਰ ਅਸਤੀਫਾ ਦੇ ਗਏ ਸਨ ਤੇ ਬਾਕੀ ਪੰਜ ਮੈਂਬਰ ਇਸ ਵੇਲੇ ਜਿਹੜੇ ਨੇ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਭਰਤੀ ਸ਼ੁਰੂ ਹੋਈ ਹੈ। ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ 'ਚ ਵੰਡਿਆ ਨਜ਼ਰ ਆਇਆ ਹੈ, ਇੱਕ ਕਿਵੇਂ ਹੋਊਗਾ, ਪਰ ਸਿਆਸਤ ਦੇ ਵਿੱਚ ਬਾਗੀ ਸੁਰ ਇਸ ਵੇਲੇ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV.